ਹੈਲੋ, ਹਾਂ ਯਾਰ, ਅੱਜ ਆ ਕੇ ਲੈ ਜਾ ਮੈਨੂੰ ਘਰ ਦੇ ਬਾਹਰੋਂ, ਪਲੀਜ਼ ਭੈਣ ਬਣੀ। ਚੱਲ ਠੀਕ ਹੈ ਫਿਰ, ਤੂੰ ਪਹੁੰਚ, ਮੈਂ ਆਨੀ ਆ। ਮੰਮੀ, ਗੱਲ ਸੁਣਿਓ।
ਮੈਨੂੰ ਪਤਾ ਹੈ ਕਿਤਾਬਾਂ ਤੇਰੇ ਕੋਲੋਂ ਸਾਂਭੀਆਂ ਨਹੀਂ ਜਾਂਦੀਆਂ ਤੇ ਮੰਮੀ ਮੰਮੀ। ਆ ਲੈ ਫੜ ਆਪਣੀ ਕਿਤਾਬ।
ਮੰਮੀ, ਜਰਾ ਇੱਕ ਕੰਮ ਕਰ ਦੋ, ਵੀਰੇ ਨੂੰ ਕਹਿ ਦੋ ਕਿ ਅੱਜ ਮੈਨੂੰ ਛੱਡ ਆਣ। ਸਹੇਲੀ ਨੂੰ ਫੋਨ ਕੀਤਾ, ਉਹ ਕਹਿੰਦੀ ਮੈਂ ਤਾਂ ਘਰੋਂ ਨਿਕਲ ਪਈ ਆ ਤੇ ਮੈਂ ਹੁਣ ਸਿੱਧਾ ਕਾਲਜ ਹੀ ਮਿਲੂੰਗੀ। ਸਕੂਟਰੀ ਵਾਲੇ ਨੂੰ ਫੋਨ ਕੀਤਾ, ਉਹ ਕਹਿੰਦਾ 2 ਕੁ ਦਿਨ ਹਜੇ ਹੋਰ ਲੱਗਣਗੇ ਸਕੂਟਰੀ ਠੀਕ ਹੋਣ ਨੂੰ।
ਮੁੰਡਾ ਕੱਲ ਵੀ ਜਲਦੀ ਉੱਠਿਆ ਤੇ ਅੱਜ ਫੇਰ ਜਲਦੀ ਉੱਠੇ। ਉਹਨੂੰ ਵੀ ਕਿਤੇ ਨਾ ਚੈਨ ਨਾਲ ਸੌਣ ਦਿਆ ਕਰੋ 2-4 ਘੰਟੇ।
ਨਾ ਕੀ ਗੱਲ ਮੰਮੀ, ਮੁੰਡੇ ਦੀ ਬੜੀ ਫਿਕਰ ਹੈ, ਮੇਰਾ ਵੀ ਮਾੜਾ ਮੋਟਾ ਖਿਆਲ ਕਰ ਲਿਆ ਕਰੋ। ਜੇ 2 ਕੁ ਦਿਨ ਵੀਰਾ ਮੇਰੇ ਕਰਕੇ ਜਲਦੀ ਉੱਠ ਵੀ ਜਾਊਗਾ ਤੇ ਕਿਹੜਾ ਕੁਛ ਹੋ ਚੱਲਿਆ? ਤੁਸੀਂ ਮੇਰਾ ਵੀ ਤਾਂ ਦੇਖੋ ਨਾ, ਮੈਂ ਉੱਠ ਕੇ ਸਾਰੇ ਘਰ ਦਾ ਕੰਮ ਕੀਤਾ, ਘਰ ਵੀ ਸਾਫ਼ ਕੀਤਾ। ਹੁਣ ਜੇ ਮੈਂ ਆਟੋ ਤੇ ਜਾਂਦੀ ਆ ਤੇ ਲੇਟ ਹੁੰਨੀ ਆ, ਤਾਂ ਹੀ ਕਹਿ ਰਹੀ ਆ ਵੀ ਵੀਰਾ ਛੱਡ ਆਵੇ।
ਪੁੱਤ, ਮੈਂ ਨਾ ਇਹ ਕਹਿੰਦੀ ਸੀ ਵੀ ਮੁੰਡੇ ਦੇ ਵਿਆਹ ਦਾ ਜਿਹੜਾ ਕਰਜ਼ਾ ਚੜਿਆ ਹੋਇਆ ਹੈ ਨਾ, ਉਹ ਕਰਜ਼ਾ ਲਾਹਣ 'ਚ ਰਾਤ ਦਿਨ ਮਿਹਨਤ ਕਰਕੇ ਲੱਗਾ ਹੋਇਆ ਹੈ। 2 ਘੰਟੇ ਉਹਨੂੰ ਵੀ ਮੈਂ ਕਹਿੰਦੀ ਆ ਵੀ ਜਰਾ ਆਰਾਮ ਨਾਲ ਸੌਣ ਦਿਆ ਕਰੋ।
ਬਸ ਮੰਮੀ, ਅੱਜ ਅੱਜ ਦੀ ਗੱਲ ਆ। ਮੈਂ ਨਾ ਸ਼ਾਮੀ ਉਹਨੂੰ ਫੋਨ ਕਰਕੇ ਕਹਿ ਦੇਣਾ, ਕਿਸੇ ਵੀ ਹਾਲਤ 'ਚ ਨਾ ਕੱਲ ਮੈਨੂੰ ਮੇਰੀ ਸਕੂਟਰੀ ਦੇ ਦੇ। ਤੇ ਮੇਰੇ ਕੋਲ ਆਪਣੀ ਸਕੂਟਰੀ ਹੁੰਦੀ ਹੈ ਨਾ, ਮੈਨੂੰ ਕਿਸੇ ਵੱਲ ਦੇਖਣਾ ਨਹੀਂ ਪੈਂਦਾ।
ਪਵਨ ਨਾ ਉਦਣ ਗੱਲ ਕਰੀ ਵੀ ਜਾਂਦਾ ਸੀਗਾ, ਕਹਿੰਦਾ ਐਤਕੀ ਨਾ ਜਾਂ ਰੀਆ ਦਾ ਜਨਮ ਦਿਨ ਹੋਇਆ ਨਾ ਤਾਂ ਇਹਨੂੰ ਮੈਂ ਨਵੀਂ ਸਕੂਟਰੀ ਲੈ ਦਾਂਗਾ। ਤੇ ਜੇ ਉਹ ਨਵੀਂ ਸਕੂਟਰੀ ਨੂੰ ਕਹੂਗਾ ਵੀ ਨਾ ਤਾਂ ਤੂੰ ਉਹਨੂੰ ਮਨਾ ਕਰ ਦੇ।
ਚਲੋ ਕੋਈ ਨਹੀਂ ਮੰਮੀ, ਵੀਰੇ ਨੇ ਵੈਸੇ ਵੀ ਸਕੂਟਰੀ ਮੈਨੂੰ ਕਿਸ਼ਤਾਂ ਤੇ ਹੀ ਲੈ ਕੇ ਦੇਣੀ ਆ, ਤੇ ਪੈਸੇ ਜਦ ਹੌਲੀ ਹੌਲੀ ਦਿੱਤੇ ਜਾਣਗੇ ਫਿਰ ਇਹਦੇ 'ਚ ਹਰਜ ਵੀ ਕੀ ਹੈ?
ਆ ਪੁੱਤ, ਸਾਲ ਕੁ ਨਾ ਤੇਰੀ ਪੜ੍ਹਾਈ ਨੂੰ ਰਹਿ ਗਿਆ ਆ। ਤੇਰੀ ਪੜ੍ਹਾਈ ਪੂਰੀ ਹੋਊਗੀ ਨਾ ਤਾਂ ਨਾਲ ਹੀ ਤੇਰਾ ਵਿਆਹ ਕਰ ਦਾਂਗੇ। ਆਪੇ ਆਪਣੇ ਘਰ ਜਾ ਕੇ ਨਾ ਲਾਡ ਚਾਅ ਪੂਰੇ ਕਰੀ ਜਾਈਂ, ਬਾਅਦ 'ਚ ਸਕੂਟਰੀ ਕਾਹਦੇ ਕੰਮ ਦੀ?
ਤੁਹਾਡੇ ਮਾਵਾਂ ਦਾ ਤਾਂ ਨਾ ਆਰਾਮ ਨਾਲ ਸਰ ਜਾਂਦਾ ਹੈ ਕਹਿ ਕੇ ਵੀ ਆਪਣੇ ਲਾਡ ਚਾਅ ਨਾ ਆਪਣੇ ਸਹੁਰੇ ਘਰ ਜਾ ਕੇ ਪੂਰੇ ਕਰਿਓ, ਪਰ ਇਸ ਗੱਲ ਦੀ ਕੀ ਗਰੰਟੀ ਹੈ ਕਿ ਅਗਲੇ ਬੰਦੇ ਸਹੀ ਟੱਕਰਨ? ਨਾਲੇ ਕਈ ਜਣੇ ਤਾਂ ਇਹੋ ਜਿਹੇ ਵੀ ਹੁੰਦੇ ਜਿਹੜੇ ਨੂੰਹਾਂ ਨੂੰ ਤਾਂ ਬਾਹਰ ਪੈਰ ਵੀ ਨਹੀਂ ਰੱਖਣ ਦਿੰਦੇ।
ਓਹੋ, ਕੀ ਹੋਇਆ ਮੇਰੀ ਨਨਾਣ ਨੂੰ? ਐਵੇਂ ਸਵੇਰੇ ਸਵੇਰੇ ਕਲਪੀ ਜਾਂਦੀ ਹੈ। ਕਿਹੜੇ ਲਾਡ ਚਾਅ ਰਹਿ ਗਏ ਤੇਰੇ ਅਧੂਰੇ?
ਕੁਛ ਨਹੀਂ, ਐਵੇਂ ਭਕਾਈ ਮਾਰੀ ਜਾਂਦੀ ਏ। ਉੱਪਰ ਅਗਰ ਪਵਨ ਉੱਠ ਗਿਆ ਨਾ ਤਾਂ ਉਹਨੂੰ ਕਹਿ ਵੀ ਇਹਨੂੰ ਕਾਲਜ ਛੱਡ ਆਏਗਾ।
ਹੋਰ ਕੀ ਭਾਬੀ, ਵੀਰੇ ਨੂੰ ਜਰਾ ਉੱਪਰ ਆਵਾਜ਼ ਮਾਰਿਓ, ਮੈਨੂੰ ਫਟਾਫਟ ਛੱਡ ਆਉਂਦੇ ਨੇ। ਆਹ ਦੇਖ ਲਓ, 15 ਮਿੰਟ ਤਾਂ ਮੈਂ ਘਰੇ ਲੇਟ ਆ ਤੇ 20 ਮਿੰਟ ਦਾ ਕਾਲਜ ਦਾ ਰਾਹ ਹੈ। ਮੈਨੂੰ ਲੱਗਦਾ ਅੱਜ ਇੱਕ ਲੈਕਚਰ ਤਾਂ ਮਿਸ ਹੋਊਗਾ ਹੀ।
ਕੋਈ ਨਹੀਂ ਰੀਆ, ਛੱਡ ਆਂਦੇ ਨੇ। ਇਹ ਉੱਠ ਗਏ ਨੇ ਤੇ ਪੱਗ ਬੰਨ੍ਹਦੇ ਪਏ ਨੇ। ਤੇ ਤੂੰ ਆ ਫੜ ਪੈਸੇ।
ਪੈਸੇ? ਸਮਾਨ ਲਿਆਉਣਾ ਨਾ ਭਾਬੀ ਕੋਈ? ਮੈਂ ਨਾ ਪਹਿਲੇ ਹੀ ਕਹਿ ਦਿੰਦੀ ਆ, ਕਾਲਜ ਤੋਂ ਆਂਦੀ ਹੋਈ ਲੈ ਕੇ ਆਉਂਗੀ, ਕਿਉਂਕਿ ਹੁਣ ਤਾਂ ਮੈਨੂੰ ਟਾਈਮ ਬਹੁਤ ਹੋ ਗਿਆ ਵਾ।
ਆ ਦੇਖ ਲਓ ਮੰਮੀ, ਤੁਹਾਡੀ ਲਾਡਲੀ ਕਾਲਜ ਦੀ ਪੜ੍ਹਾਈ ਵਿੱਚ ਇੰਨੀ ਮਸਤ ਆ ਨਾ, ਇਹਨੂੰ ਇਹ ਵੀ ਨਹੀਂ ਪਤਾ ਕਿ ਫੀਸ ਦੇਣ ਵਾਲੀ ਪਈ ਆ ਹਲੇ।
ਆਹ ਦੇਖ ਲਓ ਮੰਮੀ, ਤੁਹਾਡੇ ਮੁੰਡੇ ਨੂੰ ਮੇਰੀ ਕਿੰਨੀ ਫਿਕਰ ਹੈ। ਮੈਂ ਭੁੱਲੀ ਬੈਠੀ ਸੀਗੀ, ਪਰ ਉਹਨਾਂ ਨੂੰ ਪਤਾ ਹੈ ਕਿ ਇੰਨੇ ਤਰੀਕ ਨੂੰ ਕੁੜੀ ਦੀ ਇੰਨੀ ਫੀਸ ਜਾਣੀ ਹੈ।
ਰੀਆ, ਉਹਨਾਂ ਦੇ ਸਿਰ ਤੇ ਤਾਂ ਜ਼ਿੰਮੇਵਾਰੀਆਂ ਇੰਨੀਆਂ ਸੀ ਨਾ, ਉਹਨਾਂ ਨੂੰ ਇਹ ਨਿੱਕੇ ਨਿੱਕੇ ਖਰਚੇ ਤਾਂ ਹੁਣ ਯਾਦ ਨਹੀਂ ਰਹਿੰਦੇ, ਤੇ ਖਰਚੇ ਦੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਮੈਨੂੰ ਦਿੱਤੀਆਂ ਹੋਈਆਂ ਸੀ। ਤੇ ਮੈਂ ਦੇਖਿਆ ਕਿ ਤੇਰੇ ਕਾਲਜ ਦੀ ਫੀਸ ਦੇਣ ਵਾਲੀ ਸੀ, ਉਹਨਾਂ ਨੂੰ ਮੈਂ ਦੱਸਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ।
ਧੰਨਵਾਦ ਭਾਬੀ ਤੁਹਾਡਾ, ਮੇਰੇ ਕਮਲੇ ਜਿਹੇ ਭਰਾ ਨੂੰ ਨਾ ਜ਼ਿੰਮੇਦਾਰ ਬਣਾਉਣ ਲਈ। ਵੈਸੇ ਜ਼ਿੰਮੇਦਾਰ ਤਾਂ ਵੀਰਾ ਸ਼ੁਰੂ ਤੋਂ ਹੀ ਸੀਗਾ, ਪਰ ਹੁਣ ਨਾ ਥੋੜੇ ਸੀਰੀਅਸ ਜ਼ਿਆਦਾ ਹੋ ਗਏ ਨੇ।
ਉਹ ਚੱਲ ਬਸ ਹੁਣ ਭਰਜਾਈ ਨੂੰ ਨਾ ਜ਼ਿਆਦਾ ਮੱਖਣ ਨਾ ਲਾ, ਕਾਲਜ ਜਾ ਤੇ ਪੜ੍ਹਾਈ ਵੱਲ ਧਿਆਨ ਦੇ।
ਚਲੋ ਫਿਰ ਭਾਬੀ, ਮਾਰੋ ਵੀਰੇ ਨੂੰ ਆਵਾਜ਼, ਮੈਂ ਲੇਟ ਵੀ ਹੁੰਦੀ ਪਈ ਆ।
ਪ੍ਰਿਆ, ਜਾਣਾ ਕੋਲੇ ਤੇ ਆ ਜਾ ਫਿਰ, ਮੈਂ ਨਿਕਲਣ ਲੱਗਾ।
ਮੈਂ ਚੱਲਾਂ।
ਹਰਦੀਪ, ਜਰਾ ਗੱਲ ਸੁਣੀ।
ਹਾਂਜੀ ਦੀਦੀ, ਕੀ ਹੋਇਆ?
ਹਰਦੀਪ, ਸ਼ੈਲਫ ਤਾਂ ਮੈਂ ਕਰ ਦਿੱਤੀ ਸਾਫ਼, ਰੋਟੀ ਪਾਣੀ ਵੀ ਬਣਾ ਕੇ ਰੱਖ ਦਿੱਤਾ ਆ, ਤੇ ਲਵਪ੍ਰੀਤ ਗਈ ਹੋਈ ਹੈ ਕਾਲਜ, ਕਿਰਨ ਉਹਨੂੰ ਲੈਣ ਗਈ ਆ। ਮੰਮੀ ਬੈਠੇ ਬਾਹਰ ਤੇ ਇਹ ਦੋਨੋਂ ਭਰਾ ਗਏ ਕੰਮ ਤੇ।
ਹਾਂਜੀ, ਦੱਸੋ ਕੀ ਗੱਲ ਹੋਈ?
ਗੱਲ ਤਾਂ ਕੋਈ ਨਹੀਂ ਹੈਗੀ, ਆ ਦੁੱਧ ਪਿਆ ਆ, ਇਹਨੂੰ ਤੂੰ ਬਾਲਦੀ, ਮੇਰਾ ਨਾ ਸਿਰ ਦੁਖਦਾ, ਮੈਂ ਤਾਂ ਅੰਦਰ ਜਾ ਕੇ ਪੈਣ ਲੱਗੀ ਆ।
ਦੀਦੀ, ਕੀ ਗੱਲ ਹੋਈ ਆ? ਕੋਈ ਟੈਨਸ਼ਨ ਪਰੇਸ਼ਾਨੀ ਆ? ਜੇ ਸਿਰ ਜ਼ਿਆਦਾ ਦੁਖਦਾ ਤਾਂ ਮੈਂ ਗੋਲੀ ਲੈ ਕੇ ਆ ਜਾਨੀ ਆ।
ਕੀ ਦੱਸਾਂ ਹਰਦੀਪ, ਜਿਹਦੀ ਧੀ ਘਰੇ ਬੈਠੀ ਹੋਵੇ, ਇਹ ਗੋਲੀਆਂ ਥੋੜਾ ਟੈਨਸ਼ਨ ਹਟਾਉਣਗੀਆਂ।
ਦੀਦੀ, ਮੈਂ ਵੀ ਨਾ ਉਹੀ ਗੱਲ ਕਰਦੀ ਸੀ ਕਿ ਪ੍ਰਾਹੁਣਾ ਤਾਂ ਨਾ ਜਵਾਕਾਂ ਵਾਲੀ ਗੱਲ ਕਰ ਗਿਆ, ਆਪਾਂ ਤਾਂ ਉਮਰ ਹੰਢਾਈ ਬੈਠੇ ਆ, ਕੁੜੀ ਨੂੰ ਤਾਂ ਕਿਸੇ ਨਾ ਕਿਸੇ ਤਰੀਕੇ ਵਸਾਉਣਾ ਹੀ ਪੈਣਾ।
ਰਾਤ ਮੈਂ ਕੀਤੀ ਸੀ ਕਿਰਨ ਦੇ ਪਿਓ ਨਾਲ ਗੱਲ, ਉਹ ਕਹਿੰਦਾ ਜਿਹੜੇ ਮੇਰੀ ਧੀ ਦੀ ਕਦਰ ਨਹੀਂ ਕਰ ਸਕਦਾ, ਮੈਂ ਆਪਣੀ ਕੁੜੀ ਉੱਥੇ ਨਹੀਂ ਭੇਜਣੀ।
ਦੀਦੀ, ਇਹ ਤਾਂ ਨਾ ਰਿਸ਼ਤਾ ਖਰਾਬ ਕਰਨ ਵਾਲੀ ਗੱਲ ਹੋ ਗਈ। ਵਿਆਹ ਨੂੰ 2 ਸਾਲ ਹੋਏ ਨੇ, 2 ਸਾਲ ਬਾਅਦ ਆਪਾਂ ਘਰੇ ਬਿਠਾਉਂਦੇ ਕੁੜੀ ਨੂੰ ਚੰਗੇ ਲੱਗਦੇ ਆ?
ਇਹੀ ਚਿੰਤਾ ਤਾਂ ਮੈਨੂੰ ਖਾਈ ਜਾਂਦੀ ਆ, ਪਰ ਇਹਦੇ ਪਿਓ ਤੋਂ ਬਾਹਰ ਹੋ ਕੇ ਮੈਂ ਤਾਂ ਕੁਝ ਕਰ ਨਹੀਂ ਨਾ ਸਕਦੀ। ਆ ਕਿਹੋ ਜਿਹਾ ਕਲਹਿਣਾ ਵਿਆਹ ਆਇਆ ਪਵਨ ਦਾ, ਨਾ ਮੈਂ ਧੀ ਜਵਾਈ ਨੂੰ ਲੈ ਕੇ ਜਾਂਦੀ, ਨਾ ਅੱਜ ਇਹ ਦਿਨ ਦੇਖਣਾ ਪੈਂਦਾ ਸਾਨੂੰ।
ਦੀਦੀ, ਤੁਸੀਂ ਨਾ ਮੇਰੀ ਸੁਣੋ ਗੱਲ, ਇਹ ਬੰਦੇ ਤਾਂ ਨਾ ਤੱਤੇ ਹੁੰਦੇ ਨੇ, ਆਪਾਂ ਦੋਨੋਂ ਜਾਣੀਆਂ ਮੰਮੀ ਨਾਲ ਬਹਿ ਕੇ ਕੋਈ ਗੱਲ ਸਲਾਹ ਕਰਦੇ ਆਂਗੇ।
ਰਹਿਣ ਦੇ ਹਰਦੀਪ, ਗੱਲ ਕਰਨ ਦਾ ਕੋਈ ਫਾਇਦਾ ਨਹੀਂ ਮੰਮੀ ਨਾਲ, ਇਹ ਗੱਲ ਦਾ ਵਾਧਾ ਵੀ ਮੰਮੀ ਦੇ ਕਰਕੇ ਹੀ ਵਧਿਆ ਆ।
ਦੀਦੀ, ਮੈਂ ਨਾ ਤੁਹਾਡੀ ਗੱਲ ਸਮਝਦੀ ਆ, ਮੰਮੀ ਜੇ ਆਪਣੀ ਗੱਲ ਨਹੀਂ ਨਾ ਸੁਣੂਗੀ ਤਾਂ ਪੋਤੀਆਂ ਦੀ ਤਾਂ ਸੁਣੂਗੀ। ਸਾਰਿਆਂ ਨਾਲੋਂ ਵੱਧ ਜੇ ਕੋਈ ਪਿਆਰ ਕਰਦਾ ਤਾਂ ਮੰਮੀ ਨੂੰ ਉਹਦੀਆਂ ਪੋਤੀਆਂ ਹੀ ਕਰਦੀਆਂ ਨੇ। ਨਾਲੇ ਦੀਦੀ, ਕਿਹੜੀ ਦਾਦੀ ਆ ਜਿਹੜੀ ਪੋਤੀ ਨੂੰ ਘਰੇ ਬਿਠਾ ਕੇ ਰਾਜੀ ਆ? ਤੁਸੀਂ ਮੇਰੇ ਨਾਲ ਇੱਕ ਵਾਰੀ ਚੱਲੋ, ਆਪਾਂ ਗੱਲ ਕਰਦੇ ਆ ਮੰਮੀ ਨਾਲ।
ਚੱਲ ਜੇ ਤੂੰ ਇੰਨਾ ਕਹਿਨੀ ਆ ਨਾ, ਇੱਕ ਵਾਰੀ ਮੰਮੀ ਨਾਲ ਗੱਲ ਕਰਕੇ ਵੇਖ ਲੈਨੇ ਆ। ਪਰ ਇਹ ਤੂੰ ਦੇਖ, ਜਵਾਈ ਭਾਈ ਨੂੰ 15 ਦਿਨ ਹੋ ਗਏ ਗਏ ਨੂੰ ਰੁੱਸੇ ਹੋਏ ਨੂੰ, ਤੇ ਉਹਨੇ ਇੱਕ ਵਾਰੀ ਕੁੜੀ ਦੀ ਬਾਤ ਨਹੀਂ ਪੁੱਛੀ।
ਦੀਦੀ, ਮੈਂ ਤਾਂ ਨਾ ਤਾਂ ਕਾਹਲੀ ਕਰੀ ਜਾਨੀ ਆ ਵੀ ਕਿਰਨ ਆਪਦੇ ਸਹੁਰੀ ਚੱਲ ਜੇ। ਜੇ ਉਹ ਇੱਥੇ ਬੈਠੀ ਰਹੀ ਤਾਂ ਲਵਪ੍ਰੀਤ ਨੂੰ ਰਿਸ਼ਤਾ ਕਿੱਦਾਂ ਹੋਊਗਾ? ਦੀਦੀ, ਜੇ ਪਹਿਲੀ ਕੁੜੀ ਘਰ ਬੈਠੀ ਹੋਵੇ, ਤੁਹਾਨੂੰ ਪਤਾ ਹੀ ਆ, ਦੂਜੀ ਨੂੰ ਰਿਸ਼ਤਾ ਨਹੀਂ ਮਿਲਦਾ।
ਗੱਲ ਤਾਂ ਤੇਰੀ ਵੀ ਸਹੀ ਆ, ਮੈਨੂੰ ਹੀ ਕੁਝ ਕਰਨਾ ਪੈਣਾ, ਇਹਦੇ ਪਿਓ ਨੇ ਨਹੀਂ ਕੁਝ ਵੀ ਕਰਨਾ।
ਮੇਰੇ ਪੇਕਿਓ ਨਾ ਮੇਰੀ ਮੰਮੀ ਦਾ ਫੋਨ ਆਇਆ ਸੀ, ਉਹ ਕਹਿੰਦੇ ਲਵਪ੍ਰੀਤ ਵਾਸਤੇ ਤੇ ਅਸੀਂ ਮੁੰਡਾ ਦੇਖੀ ਬੈਠੇ ਹਾਂ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਫੋਟੋ ਮੰਗਵਾਵਾਂ?
ਖੜ ਜਾ ਹਰਦੀਪ, ਪਹਿਲਾਂ ਕਿਰਨ ਨੂੰ ਤਾਂ ਬਸਾ ਲਈਏ, ਲਵਪ੍ਰੀਤ ਦਾ ਬਾਅਦ ਚ ਦੇਖਦੇ ਆਂ।
ਮੈਂ ਤਾਂ ਦੀਦੀ ਤਾਂ ਕਹਿੰਦੀ ਸੀ, ਨਾਲ ਤਾਂ ਮੁੰਡੇ ਵਾਲਿਆਂ ਨੂੰ ਦਾਜ ਦਹੇਜ ਕੁਛ ਨਹੀਂ ਚਾਹੀਦਾ, ਨਾਲ ਮੇਰੀ ਤੇ ਮੇਰੀ ਮਾਂ ਦੀ ਪੂਰੀ ਜ਼ਿੰਮੇਵਾਰੀ ਆ।
ਦੇਖ ਲੈ ਹਰਦੀਪ, ਇੱਕ ਤੂੰ ਆ ਮੇਰੇ ਧੀਆਂ ਦਾ ਕਿੰਨਾ ਸੋਚਦੀ ਆ, ਤੇ ਆ ਜਿਹੜੀ ਮੰਮੀ ਆ ਸਾਡੇ ਬਾਰੇ ਕੁਝ ਨਹੀਂ ਸੋਚਦੀ।
ਚਲੋ ਕੋਈ ਗੱਲ ਨਹੀਂ ਦੀਦੀ, ਪਹਿਲਾਂ ਕਿਰਨ ਵਾਲਾ ਆਪਾਂ ਮੁੱਦਾ ਨਿਬੇੜਦੇ ਆ। ਮੈਂ ਇਹ ਚਾਹੁੰਦੀ ਆ ਪਹਿਲਾਂ ਕਿਰਨ ਦਾ ਘਰ ਵਸ ਜੇ, ਫੇਰ ਦੇਖਦੇ ਆ ਲਵਪ੍ਰੀਤ ਦਾ।
ਚੱਲ ਫਿਰ ਆ, ਆਪਾਂ ਮੰਮੀ ਨਾਲ ਗੱਲ ਕਰਕੇ ਦੇਖਦੇ ਆਂ।
ਬਸ ਮੈਂ ਤਾਂ ਇਹ ਚਾਹੁੰਦੀ ਆ ਪਹਿਲਾਂ ਕਿਰਨ ਦਾ ਘਰ ਵਸ ਜੇ ਤੇ ਫੇਰ ਭੇਜਦੀ ਆ ਲਵਪ੍ਰੀਤ ਨੂੰ। ਫੇਰ ਆ ਘਰ ਵਿੱਚ ਦੇਖਦੀ ਆ ਆਂਚੂ ਦੇ ਨਾਂ ਨਾ ਕੁਛ ਨਾ ਕੁਛ ਲਵਾਈ ਦੇਣਾ।
ਹਾਂ ਵੇ, ਅੱਜ ਕਿਹੜੀ ਪੰਚਾਇਤ ਬਣਾ ਕੇ ਆਏ ਹੋ? ਕਿਹੜੀ ਗੱਲ ਕਰਨੀ ਮੇਰੇ ਨਾਲ?
ਦੇਖੋ ਮੰਮੀ ਜੀ, ਤੁਹਾਡੇ ਮੁੰਡੇ ਨੂੰ ਕੁਝ ਨਹੀਂ ਪਤਾ ਲੱਗਦਾ ਪਿਆ ਕਿ ਮੇਰੀ ਧੀ ਘਰੇ ਬੈਠੀ ਆ। ਮੈਂ ਤਾਂ ਆਪਣੀ ਧੀ ਵਸਾਣੀ ਆ, ਤੁਸੀਂ ਦੱਸੋ ਕਿੱਦਾਂ ਕਰਨਾ।
ਹਾਂ, ਮੈਨੂੰ ਪਤਾ ਹੈ ਤੈਨੂੰ ਫਿਕਰ ਹੈ ਧੀ ਦਾ। ਬਾਕੀ ਇਹ ਤਾਂ ਨਹੀਂ ਹੈਗਾ ਵੀ ਅਸੀਂ ਪ੍ਰਾਹੁਣੇ ਦੀਆਂ ਮਿੰਨਤਾਂ ਕਰੀਏ। ਜਿੰਨੀਆਂ ਨਾ ਆਪਾਂ ਪ੍ਰਾਹੁਣੇ ਦੀਆਂ ਮਿੰਨਤਾਂ ਕਰਾਂਗੇ, ਉਨੀਆਂ ਉਹ ਵਧੇਗਾ। ਉਹਨੂੰ ਅਕਲ ਤਾਂ ਬੋਲਣ ਦੀ ਹੈ ਨਹੀਂ। ਇੰਨੇ ਪਰਿਵਾਰ ਦੇ ਵਿੱਚ ਸਾਡੀ ਧੀ ਨੂੰ ਇੰਨੇ ਦਬਕੇ ਮਾਰਦਾ ਹੈ ਤੇ ਘਰ ਜਾ ਕੇ ਉਹਨਾਂ ਦਾ ਕੀ ਹਾਲ ਹੁੰਦਾ ਹੋਣਾ ਹੈ?
ਤੇ ਮੰਮੀ, ਹਰ ਇੱਕ ਬੰਦਾ ਨਾ ਆਪਣੀ ਜਨਾਨੀ ਤੇ ਰੋਬ ਰੱਖਦਾ ਆਇਆ ਤੇ ਉਹ ਵੀ ਤਾਂ ਹੀ ਰੱਖ ਰਿਹਾ ਹੈਗਾ। ਤੇ ਆਪਣੀ ਕਿਰਨ ਦੀ ਗਲਤੀ ਆ ਜਿਹੜੀ ਉਹਨੂੰ ਬਿਨਾਂ ਪੁੱਛੇ ਇੱਥੇ ਆ ਗਈ ਆ।
ਮੰਮੀ ਜੀ, ਜੇ ਪ੍ਰਾਹੁਣੇ ਦੀ ਗਲਤੀ ਹੈਗੀ ਨਾ, ਇਹਦੇ ਵਿੱਚ ਆਪਣੀ ਕਿਰਨ ਦੀ ਵੀ ਗਲਤੀ ਆ ਕਿ ਉਹਨੂੰ ਬਿਨਾਂ ਪੁੱਛੇ ਆਈ ਆ, ਤੇ ਤੁਸੀਂ ਉਹਨੂੰ ਇਹ ਸਮਝਾਓ ਕਿ ਆਪਣੇ ਘਰੇ ਜਾਵੇ।
ਕੋਈ ਗੱਲ ਨਹੀਂ, ਆ ਲੈਣ ਦੇ ਦੋਨਾਂ ਭੈਣਾਂ ਨੂੰ ਤੇ ਮੈਂ ਉਹਨਾਂ ਨਾਲ ਗੱਲ ਕਰਨੀ ਆ।
ਮੰਮੀ, ਜੇ ਕਿਰਨ ਆਪਦੇ ਘਰੇ ਬਸੂਗੀ ਤਾਂ ਹੀ ਆਪਾਂ ਲਵਪ੍ਰੀਤ ਦਾ ਰਿਸ਼ਤਾ ਅੱਗੇ ਕਰਾਂਗੇ। ਨਾਲ ਲਵਪ੍ਰੀਤ ਵਾਸਤੇ ਰਿਸ਼ਤੇ ਆਣੇ ਸ਼ੁਰੂ ਹੋ ਗਏ ਨੇ।
ਜਿੱਥੇ ਰਹੀ ਕਿਰਨਾਂ ਦੀ ਗੱਲ, ਉਹਨੂੰ ਤਾਂ ਮੈਂ ਸਮਝਾ ਲੂੰਗੀ, ਪਰ ਤੁਸੀਂ ਪ੍ਰਾਹੁਣੇ ਨੂੰ ਸਮਝਾਓ ਪਹਿਲਾਂ।
ਕੋਈ ਗੱਲ ਨਹੀਂ ਮੰਮੀ, ਅਸੀਂ ਪ੍ਰਾਹੁਣੇ ਨੂੰ ਸਮਝਾ ਦਾਂਗੇ, ਪਰ ਉਸ ਤੋਂ ਪਹਿਲਾਂ ਨਾ ਆਪਣੇ ਮੁੰਡੇ ਨੂੰ ਸਮਝਾਓ। ਉਹ ਕਹਿੰਦਾ ਮੈਂ ਕੁੜੀ ਤੋਰਨੀ ਨਹੀਂ।
ਜਿਹੜੇ ਪਿਓ ਨੂੰ ਪਤਾ ਹੈ ਵੀ ਮੇਰੀ ਧੀ ਸੀ ਉਹਦੇ ਕਦਰ ਹੀ ਨਹੀਂ, ਤੇ ਉਹ ਕਿੱਦਾਂ ਭੇਜੂਗਾ ਉੱਥੇ?
ਦੇਖੋ ਮੰਮੀ, ਕਿਰਨ ਦਾ ਛੱਡ ਛੜਈਆ ਕਰਕੇ ਆਪਾਂ ਘਰੇ ਤਾਂ ਬਿਠਾ ਨਹੀਂ ਸਕਦੇ, ਕਿਉਂਕਿ ਲਵਪ੍ਰੀਤ ਤੇ ਅੰਸ਼ੂ ਦੀ ਨਾ ਲਾਈਫ ਤੇ ਅਸਰ ਪੈਂਦਾ ਗਾ।
ਦੇਖੋ, ਜਿੰਨੀ ਮੇਰੀ ਪਹੁੰਚ ਸੀ ਮੈਂ ਕਰ ਦਿੱਤੀ। ਮੈਂ ਆਪਣੇ ਦੋਤੇ ਨੂੰ ਵੀ ਬੁਲਾਇਆ, ਉਹਨੇ ਮਾਫੀ ਵੀ ਮੰਗ ਲਈ ਏ। ਜੇ ਤੁਹਾਡਾ ਜਵਾਈ ਵੀ ਚੌੜਾ ਹੋਈ ਜਾਂਦਾ, ਫਿਰ ਇਹਦੀ ਮੇਰੀ ਕੀ ਗਲਤੀ ਏ?
ਓਹੋ ਮੰਮੀ, ਅਸੀਂ ਸਮਝਦੇ ਹਾਂ ਨਾ ਜਵਾਈ ਚੌੜਾ ਹੋ ਰਿਹਾ, ਪਰ ਧੀ ਵਸਾਉਣ ਵਾਸਤੇ ਥੋੜਾ ਬਹੁਤਾ ਤਾਂ ਝੁਕਣਾ ਹੀ ਪੈਣਾ ਨਾ ਆਪਾਂ ਨੂੰ।
ਜੇ ਮੇਰਾ ਦੋਤਾ ਝੁੱਕ ਵੀ ਗਿਆ, ਮਾਫੀ ਵੀ ਮੰਗ ਲਈ, ਅੱਗੋਂ ਕਹਿੰਦੇ ਉਹਨਾਂ ਦੀ ਮਾਂ ਮੰਗੇ, ਉਹ ਤਾਂ ਨਹੀਂ ਮਾਫੀ ਮੰਗ ਸਕਦੀ।
ਹਾਂ ਮੰਮੀ, ਇਸ ਵਿੱਚ ਤਾਂ ਜਵਾਈ ਭਾਈ ਦੀ ਗਲਤੀ ਆ ਕਿ ਉਹਨੇ ਦੀਦੀ ਨੂੰ ਮਾਫੀ ਮੰਗਣ ਵਾਸਤੇ ਕਿਹਾ, ਪਰ ਹੁਣ 15 ਦਿਨ ਹੋ ਗਏ ਕੁੜੀ ਨੂੰ ਛੱਡੇ ਹੋਏ, ਇਹਦਾ ਮਤਲਬ ਉਹਦਾ ਗੁਜ਼ਾਰਾ ਚੱਲ ਰਿਹਾ ਹੈ।
ਜੇ ਅਗਲੇ ਦਾ ਸਰਦਾ ਪਿਆ ਤੇ ਸਾਡੀ ਧੀ ਕਿਹੜੀ ਦੁਖੀ ਬੈਠੀ ਏ? ਸਾਡਾ ਵੀ ਸਰਦਾ ਪਿਆ ਹੈ।
ਚਲੋ ਮੰਮੀ ਜੀ, ਇਹ ਸ਼ਾਮ ਨੂੰ ਆਉਂਦੇ ਆ ਤੇ ਤੁਸੀਂ ਉਹਨਾਂ ਨਾਲ ਗੱਲ ਕਰਿਓ ਤੇ ਇੱਕ ਦੋ ਦਿਨ ਵਿੱਚ ਨਾ ਕੁੜੀ ਨੂੰ ਭੇਜਣ ਦੀ ਤਿਆਰੀ ਕਰੋ।
ਚਲੋ ਦੀਦੀ, 2 ਮਿੰਟ ਮੇਰੇ ਨਾਲ ਬਾਹਰ ਆਓ, ਕੱਪੜੇ ਸੁੱਕੇ ਪਏ ਨੇ, ਲਾਹ ਕੇ ਲੈ ਕੇ ਆਈਏ।
ਇਹ ਮੈਨੂੰ ਯਾਦ ਆਇਆ, ਕੱਪੜੇ ਤਾਂ ਆਪਾਂ ਧੋਤੇ ਨਹੀਂ। ਤੂੰ ਕਿਹੜੇ ਕੱਪੜੇ ਲਾਉਣ ਦੀ ਗੱਲ ਕਰਦੀ ਪਈ ਆ?
ਉਹ ਦੀਦੀ, ਕੱਪੜੇ ਨਹੀਂ ਧੋਤੇ, ਮੈਂ ਤਾਂ ਬਹਾਨੇ ਨਾਲ ਤੁਹਾਨੂੰ ਲੈ ਕੇ ਆਈ ਆ, ਕੋਈ ਜ਼ਰੂਰੀ ਗੱਲ ਕਰਨੀ ਸੀ, ਮੰਮੀ ਦੇ ਸਾਹਮਣੇ ਨਹੀਂ ਨਾ ਹੋ ਸਕਣੀ ਸੀ।
ਹੁਣ ਕਿਹੜੀ ਜ਼ਰੂਰੀ ਗੱਲ ਆ?
ਮੈਂ ਕਹਿਨੀ ਆ ਕਲੇਸ਼ ਨਾ ਪਵਨ ਕਰਕੇ ਪਿਆ, ਮੈਂ ਚਾਹੁੰਦੀ ਹਾਂ ਉਹਨੂੰ ਇੱਥੇ ਬੁਲਾਉਂਦੇ ਆ, ਉਹਨੂੰ ਕਹਿੰਦੇ ਆ ਸਾਡੀ ਕੁੜੀ ਨੂੰ ਤੂੰ ਛੱਡ ਕੇ ਆ।
ਉਹ ਤਾਂ ਆਪਣੀ ਮਾਂ ਨੂੰ ਪੁੱਛੇ ਬਗੈਰ ਵਾਸ਼ਰੂਮ ਨਹੀਂ ਜਾਂਦਾ, ਸਾਡੇ ਕਹੇ ਤੇ ਕਿੱਥੇ ਆ ਜਾਊਗਾ?
ਦੀਦੀ, ਹਰ ਇੱਕ ਗੱਲ ਕਰਨ ਦਾ ਨਾ ਤਰੀਕਾ ਹੁੰਦਾ, ਇਹ ਗੱਲ ਨਾ ਤੁਸੀਂ ਹੁਣ ਮੇਰੇ ਤੇ ਛੱਡ ਦਿਓ। ਹੁਣ ਤੁਸੀਂ ਦੇਖਦੇ ਜਾਇਓ, 2 ਦਿਨਾਂ ਦੇ ਵਿੱਚ ਵਿੱਚ ਕਿਰਨ ਨਾ ਆਪਦੇ ਘਰੇ ਗਈ ਲੈ।
ਲੈ ਫਿਰ ਤਾਂ ਬਣ ਗਈ ਗੱਲ। ਜੇ ਤੂੰ ਮੇਰੀ ਧੀ ਵਸਾ ਦੇਵੇਂ ਨਾ, ਜੋ ਤੂੰ ਕਹੇਂਗੀ ਉਹੀ ਮਿਲੂਗਾ ਤੈਨੂੰ।
ਜਠਾਣੀਏ, ਆ ਗਈ ਫਿਰ ਜਾੜ ਥੱਲੇ, ਆਪਣੇ ਵਾਲਾ ਹਿੱਸਾ ਨਾ ਸਾਡੇ ਨਾਂ ਕਰਾ ਦੇ, ਹੋਰ ਫਿਰ ਕੀ ਚਾਹੀਦਾ ਸਾਨੂੰ?
ਉਹ ਹਰਦੀਪ, ਕੀ ਸੋਚਣ ਬਹਿ ਗਈ ਆ? ਦੱਸ ਕੀ ਚਾਹੀਦਾ? ਜਿਹੜਾ ਅੰਜੂ ਇੱਕ ਵਾਰੀ ਵਾਅਦਾ ਕਰ ਲੇ ਨਾ, ਉਹ ਤਾਂ ਮੁੱਕਰਦੀ ਨਹੀਂ।
ਚਲੋ ਫਿਰ ਦੀਦੀ, ਵਾਅਦਾ ਕਰੋ।
ਹਾਂ ਹਾਂ, ਪੱਕਾ ਵਾਅਦਾ। ਦੱਸ ਕੀ ਚਾਹੀਦਾ?
ਉਹ ਨਾ ਮੈਂ ਟਾਈਮ ਆਏ ਤੇ ਦੱਸੂਗੀ। ਵਾਅਦਾ ਰਿਹਾ, ਤੁਹਾਡੀ ਕਿਰਨ ਵੀ ਵਸਾ ਦਾਂਗੀ ਤੇ ਲਵਪ੍ਰੀਤ ਵੀ ਵਧੀਆ ਘਰੇ ਵਸਾ ਦਾਂਗੀ।
ਹਰਦੀਪ, ਇੱਕ ਮਾਂ ਨੂੰ ਨਾ ਆਪਣੀ ਧੀਆਂ ਦੀ ਟੈਨਸ਼ਨ ਹੁੰਦੀ ਆ, ਉਹ ਟੈਨਸ਼ਨ ਤੂੰ ਲੈ ਲਈ ਆ। ਹੁਣ ਜਿਹੜਾ ਤੈਨੂੰ ਚਾਹੀਦਾ ਉਹ ਮੈਂ ਦਊਂਗੀ।
ਬਸ ਫਿਰ ਮੇਰੀ ਜਠਾਣੀ, ਅੱਜ ਤੋਂ ਬਾਅਦ ਤਾਂ ਕੋਈ ਟੈਨਸ਼ਨ ਨਹੀਂ ਲੈਣੀ, ਕਿਰਨ ਦੀ ਤੇ ਲਵਪ੍ਰੀਤ ਦੀ ਨਾ ਜ਼ਿੰਮੇਵਾਰੀ ਮੇਰੀ ਆ। ਬਸ ਜਲਦੀ ਹੋਈ ਆ ਸਾਰਾ ਘਰ ਨਾ ਮੈਂ ਆਪਣੇ ਨਾਂ ਕਰਵਾ ਲਾਂ।
ਮੰਮੀ ਕਹਿੰਦੇ ਸੀਗੇ ਵੀ ਵੀਰੇ ਤੋਂ ਕੋਈ ਡਿਮਾਂਡ ਨਾ ਕਰੀ। ਹੁਣ ਮੇਰੀ ਮੈਨੇਜਮੈਂਟ ਦੀ ਬੁੱਕ ਆਣੀ ਆ, ਉਹ ਵੀ 1550 ਰੁਪਏ ਦੀ, ਉਹਦੇ ਬਿਨਾਂ ਤਾਂ ਪੇਪਰ ਵੀ ਨਹੀਂ ਹੋਣਾ। ਕਿੱਦਾਂ ਕਰਾਂ?
ਕਾਲਜ ਤੋਂ ਆਇਓ, ਉਦਾਂ ਹੀ ਕੱਪੜੇ ਪਾ ਕੇ ਬੈਠੀ ਏ। ਜਾ ਕੇ ਨਾ ਕੱਪੜੇ ਬਦਲ ਲੈ, ਨਹੀਂ ਤਾਂ ਫਿਰ ਕੁਝ ਖਾਣ ਨੂੰ ਬਣਾ ਲੈ।
ਮੰਮੀ, ਖਾਣ ਨੂੰ ਵੀ ਕੁਝ ਬਣਾ ਲੈਂਦੀ ਆ, ਪਹਿਲੇ ਮੇਰੀ ਗੱਲ ਤਾਂ ਸੁਣੋ। ਮੇਰੀ ਨਾ ਇੱਕ ਬੁੱਕ ਰਹਿੰਦੀ ਆ ਲਿਆਉਣ ਵਾਲੀ, ਤੇ ਉਹਦੇ ਬਿਨਾਂ ਨਾ ਮੇਰੇ ਤੋਂ ਪੇਪਰ ਨਹੀਂ ਪੜ੍ਹਿਆ ਜਾਣਾ। 1550 ਦੀ ਹੈ। ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤਾਂ ਦੇ ਦਿਓ, ਨਹੀਂ ਤਾਂ ਮੈਨੂੰ ਵੀਰੇ ਤੋਂ ਮੰਗਣੇ ਪੈਣੇ।
ਐਦਾਂ ਕਰ, ਕਿਸੇ ਸਹੇਲੀ ਕੋਲੋਂ ਲੈ ਕੇ ਨਾ ਕਿਤਾਬ ਤੇ ਸਾਰ ਲੈ। ਆ ਸਾਲ ਤਾਂ ਰਹਿ ਗਿਆ ਤੇਰੇ ਪੇਪਰਾਂ 'ਚ, ਕੀ ਕਰੇਂਗੀ ਲੈ ਕੇ ਕਿਤਾਬ?
ਮੰਮੀ, ਤੁਸੀਂ ਤਾਂ ਨਾ ਮੈਨੂੰ ਵਿਆਹ 'ਚ ਲੱਗੇ ਹੋਏ ਹੋ। ਤੁਹਾਨੂੰ ਪਤਾ ਤੇ ਹੈ ਕਿ ਮੈਂ ਅਕਾਊਂਟਸ ਕਰ ਰਹੀ ਹਾਂ। ਜਦੋਂ ਮੇਰਾ ਡਿਪਲੋਮਾ ਪੂਰਾ ਹੋ ਗਿਆ ਨਾ, ਮੈਂ 20,000 ਦੀ ਜੌਬ ਲੱਗ ਜਾਣਾ। ਦੇਖਿਓ, ਵੀਰੇ ਦੇ ਸਾਰੇ ਕਰਜ਼ੇ ਵੀ ਤਾਰ ਦੇਣੇ ਤੇ ਨਾਲੇ ਫਿਰ ਵਿਆਹ ਬਾਰੇ ਸੋਚੂੰਗੀ।
ਐ ਤਾਂ ਨਾ ਤੂੰ ਆਪਣੇ ਭਰਾ ਨਾਲ ਗੱਲ ਕਰੀ, ਜੇ ਉਹ ਤੈਨੂੰ ਇਜਾਜ਼ਤ ਦਊਗਾ ਨਾ ਤਾਂ ਫੇਰ ਹੀ ਤੂੰ ਕਰ ਸਕਦੀ ਹੈ ਨੌਕਰੀ।
ਮੰਮੀ, ਜਿੰਨੀ ਦੇਰ ਤਾਂ ਰੀਆ ਪੜ੍ਹਦੀ ਪਈ ਆ ਨਾ, ਇਹਦੀ ਸਾਰੀਆਂ ਰੀਝਾਂ ਪੂਰੀਆਂ ਕਰਨ ਦਾ ਹੱਕ ਨਾ ਇਹਦੇ ਭਰਾ ਦਾ ਹੀ ਆ। ਹਾਂ, ਜੇ ਸਾਲ ਤੱਕ ਇਹਦਾ ਡਿਪਲੋਮਾ ਕੰਪਲੀਟ ਹੋਊਗਾ, ਉਨੀ ਦੇਰ ਤੱਕ ਮੈਂ ਨਾ ਜੌਬ ਕਰ ਲਾਂ।
ਮੈਨੂੰ ਤਾਂ ਨਾ ਇਹਦਾ ਹੀ ਔਖਾ ਲੱਗੀ ਜਾਂਦਾ ਵੀ ਇਹਨੂੰ ਉਹਨੇ ਜੋਬ ਤੇ ਨਹੀਂ ਜਾਣ ਦੇਣਾ, ਪਰ ਤੈਨੂੰ ਪੁੱਤ ਉਹਨੇ ਕਿੱਥੇ ਜਾਣ ਦੇਣਾ?
ਮੰਮੀ, ਅੱਜ ਦੇ ਟਾਈਮ 'ਚ ਨਾ ਇਕੱਲੇ ਬੰਦੇ ਦੇ ਸਿਰ ਤੇ ਖਰਚੇ ਹੋਵੇ ਨਾ ਤਾਂ ਬਹੁਤ ਔਖਾ ਲੱਗਦਾ। ਤਾਂ ਕਰਕੇ ਮੈਂ ਕਹਿੰਦੀ ਸੀ, ਮੈਂ ਥੋੜਾ ਇਹਨਾਂ ਨਾਲ ਹੱਥ ਵਟਾਉਂਗੀ ਨਾ, ਥੋੜਾ ਸਹਾਰਾ ਮਿਲ ਜੂਗਾ।
ਭਾਬੀ, ਵਧੀਆ ਲੱਗਾ ਇਹ ਦੇਖ ਕੇ ਕਿ ਤੁਸੀਂ ਸਾਡੇ ਘਰ ਬਾਰੇ ਸੋਚਿਆ ਤੇ ਨਾਲੇ ਵੀਰੇ ਬਾਰੇ ਵੀ ਸੋਚਿਆ। ਪਰ ਚੱਕਰ ਤਾਂ ਇਹ ਹੈ, ਵੀਰੇ ਦਾ ਵੀ ਕੋਈ ਪਤਾ ਨਹੀਂ ਉਹ ਤੁਹਾਨੂੰ ਅਲਾਉ ਕਰਨ ਕਿ ਨਾ। ਨਾਲੇ ਲੋਕੀ ਤਾਂ ਗੱਲਾਂ ਬਣਾਉਣ ਨੂੰ ਮਿੰਟ ਲਾਉਂਦੇ ਨੇ। ਹਜੇ ਤੁਹਾਡੇ ਵਿਆਹ ਨੂੰ ਟਾਈਮ ਹੀ ਕਿੰਨਾ ਕੁ ਹੋਇਆ, ਮਸਾਂ ਇੱਕ ਮਹੀਨਾ। ਨਾਲੇ ਤੁਹਾਡੇ ਬ੍ਰਦਰ ਵੀ ਆਬਜੈਕਸ਼ਨ ਨਾ ਨਾ ਕਰਨ ਇਸ ਚੀਜ਼ ਤੇ।
ਪ੍ਰਿਆ, ਜੇ ਮੈਂ ਘਰੇ ਵੀ ਬੈਠੀ ਰਹੀ ਨਾ, ਲੋਕਾਂ ਨੇ ਤਾਂ ਵੀ ਗੱਲਾਂ ਹੀ ਕਰਨੀਆਂ ਵੀ ਇਹਦੇ ਘਰ ਵਾਲੇ ਤੇ ਤਾਂ ਇੰਨਾ ਕਰਜ਼ਾ ਵੀ ਲੈ ਆਪਣੇ ਘਰ ਵਾਲੇ ਦਾ ਤਾਂ ਸਹਾਰਾ ਵੀ ਨਹੀਂ ਬਣ ਸਕਦੀ, ਇੰਨੀ ਪੜ੍ਹੀ ਲਿਖੀ ਆ। ਲੋਕਾਂ ਦੀ ਸੋਚ ਨੂੰ ਨਾ ਅਸੀਂ ਕਦੇ ਵੀ ਜਿੱਤ ਨਹੀਂ ਸਕਦੇ।
ਚਲੋ ਐਂ ਕਰਦੇ ਹਾਂ, ਵੀਰਾ ਆਂਦਾ ਤੇ ਆਪਾਂ ਦੋਵੇਂ ਜਣੇ ਬਹਿ ਕੇ ਗੱਲ ਕਰਦੇ ਹਾਂ। ਜੇ ਵੀਰੇ ਨੇ ਪਰਮਿਸ਼ਨ ਦੇ ਦਿੱਤੀ, ਫਿਰ ਆਪਾਂ ਦੋਵੇਂ ਮਿਲ ਕੇ ਉਹਨਾਂ ਦਾ ਬੋਝ ਹਲਕਾ ਕਰ ਦਾਂਗੇ।
ਚਲ ਕੋਈ ਗੱਲ ਨਹੀਂ ਪੁੱਤ, ਤੂੰ 2-3 ਮਹੀਨੇ ਨਾ ਹਾਲੇ ਰੁਕ ਜਾ, ਫਿਰ ਰਲ ਕੇ ਤੂੰ ਉਹਦੇ ਨਾਲ ਕੰਮ ਕਰ ਲਈ। ਪਰ ਤੇਰਾ ਤਾਂ ਰੀਆ ਔਖਾ ਹੀ ਹੈ ਜੋਬ ਕਰਨਾ।
ਮੰਮੀ, ਮੈਨੂੰ ਪਤਾ ਜਿਹੋ ਜਿਹਾ ਅੱਜ ਕੱਲ੍ਹ ਬਾਹਰ ਮਾਹੌਲ ਹੈਗਾ ਨਾ, ਮਾਪਿਓ ਆਪਣੀ ਕੁੜੀਆਂ ਨੂੰ ਘੱਟ ਹੀ ਬਾਹਰ ਕੱਢਦੇ ਨੇ। ਪਰ ਜੇ ਬੱਚੇ ਦੇ ਉੱਤੇ ਮਾਪਿਓ ਦਾ ਵਿਸ਼ਵਾਸ ਹੋਵੇ ਨਾ, ਤੇ ਫਿਰ ਲੋਕਾਂ ਦੀ ਸੋਚ ਮੈਟਰ ਨਹੀਂ ਕਰਦੀ।
ਕਿਸਮਤ ਵਾਲਾ ਮੇਰਾ ਮੁੰਡਾ, ਜਿਹਨੂੰ ਐਡੀ ਵਧੀਆ ਸੋਚ ਵਾਲੀ ਭੈਣ ਮਿਲੀ ਏ ਤੇ ਇੱਕ ਉਹਨੂੰ ਇੰਨਾ ਵਧੀਆ ਜੀਵਨ ਸਾਥੀ ਮਿਲਿਆ ਜਿਹੜੀ ਉਹਦੇ ਵਾਸਤੇ ਵਧੀਆ ਸੋਚ ਰੱਖਦੀ ਏ।
ਮੰਮੀ, ਤੁਸੀਂ ਨਾ ਕਿਸੇ ਚੀਜ਼ ਦੀ ਫਿਕਰ ਨਾ ਕਰੋ, ਅਸੀਂ ਸਾਰਿਆਂ ਨੇ ਮਿਲ ਕੇ ਨਾ ਘਰ ਦੇ ਹਾਲਾਤ ਸਹੀ ਕਰ ਦੇਣੇ ਆ। ਪ੍ਰਿਆ, ਅੱਜੂ ਦਾ ਫੋਨ ਆ ਰਿਹਾ। ਮਜ਼ਾਕ ਕਰਦੀ ਸੀ। ਮੈਨੂੰ ਤਾਂ ਦੱਸ ਦੇ ਕੌਣ ਆ?
ਇਹੋ ਜਿਹਾ ਕੁਛ ਨਹੀਂ ਹੈਗਾ ਭਾਬੀ। ਨਾਲੇ ਇਹੋ ਜਿਹੇ ਕੰਮ ਕਰਕੇ ਮੈਂ ਵੀਰੇ ਤੋਂ ਛਿੱਤਰ ਥੋੜੀ ਖਾਣੇ ਆ। ਉਹ ਅੰਜੂ ਲਿਖਣਾ ਸੀ, ਅੱਜੂ ਲਿਖਿਆ ਗਿਆ।
ਠੀਕ ਹੈ, ਮੰਨ ਲੈਂਦੀ ਹਾਂ। ਤੂੰ ਚੇਂਜ ਕਰਕੇ ਆ, ਮੈਂ ਖਾਣਾ ਬਣਾ ਦਾਂ। ਭਾਬੀ ਨੂੰ ਚਾਰਦੀ ਆ, ਕੋਈ ਗੱਲ ਨਹੀਂ, ਪਤਾ ਤਾਂ ਮੈਂ ਲਾ ਹੀ ਲੈਣਾ।
ਹਾਂਜੀ ਹਾਂਜੀ ਭੈਣ ਜੀ, 2 ਕੁ ਦਿਨ ਦਾ ਟਾਈਮ ਪਾ ਲਓ, ਫਿਰ ਆਪਾਂ ਬੈਠ ਕੇ ਗੱਲ ਕਰ ਲੈਂਦੇ ਆ।
ਮੈਂ ਨਾ ਘਰੇ ਪਹੁੰਚ ਗਿਆ ਵਾਂ, ਮੈਂ ਥੋੜ੍ਹੀ ਦੇਰ ਤੱਕ ਤੈਨੂੰ ਆਪੇ ਫੋਨ ਕਰ ਦਾਂਗਾ, ਠੀਕ ਆ?
ਉਹ ਸਾਹਿਬ ਜੀ, ਇੱਥੇ ਬੈਠੋ ਜਰਾ, ਗੱਲ ਕਰੋ ਮੇਰੇ ਨਾਲ।
ਕੀ ਹੋਇਆ ਮੰਮੀ, ਬੜੇ ਤੱਤੇ ਜਿਹੇ ਹੋਏ ਹੋਏ ਹੋ?
ਆ ਦਿਨ ਰਾਤ ਤੂੰ ਆ ਪਿਓ ਚ ਵੜਿਆ ਰਹਿਣਾ, ਕਿਹਦੇ ਨਾਲ ਤੂੰ ਸਾਰਾ ਸਾਰਾ ਦਿਨ ਗੱਲਾਂ ਕਰਦਾ ਰਹਿਣਾ?
ਉਹ ਮੰਮੀ, ਤੁਸੀਂ ਦੱਸੋ ਮੈਂ ਕਿਹਦੇ ਨਾਲ ਗੱਲਾਂ ਕਰਨੀਆਂ? ਉਹ ਤਾਂ ਮੇਰਾ ਯਾਰ ਦੋਸਤ ਸੀ, ਕਹਿੰਦਾ ਆ ਜਾ ਅੱਜ ਰਾਤੀ ਆਪਾਂ ਪਾਰਟੀ ਤੇ ਚੱਲਦੇ ਆ। ਉਹ ਮੈਂ ਕਿਹਾ ਮੈਂ ਨਹੀਂ ਆਣਾ, ਮੇਰੀ ਮੰਮੀ ਘਰੇ ਇਕੱਲੇ ਨੇ।
ਪੁੱਤ, ਤੂੰ ਮਾਂ ਨੂੰ ਨਹੀਂ ਝਾੜ ਸਕਦਾ। ਗੱਲ ਹੈਗੀ ਏਦਾਂ, ਜੇ ਕੋਈ ਜ਼ਿੰਦਗੀ 'ਚ ਤੇਰੇ ਕੁੜੀ ਹੈ ਨਾ, ਤਾਂ ਉਹਦੇ ਨਾਲ ਨਾ ਬਾਹਰੋਂ ਬਾਰੀ ਗੱਲ ਖਤਮ ਕਰ ਦੇ।
ਨਹੀਂ ਨਹੀਂ ਮੰਮੀ, ਕੁੜੀ ਤਾਂ ਕੋਈ ਹੈ ਹੀ ਨਹੀਂ, ਜੇ ਹੈਗੀ ਵੀ ਆ ਫਿਰ ਇਹਦੇ 'ਚ ਦਿੱਕਤ ਕੀ ਆ?
ਅੱਜ ਤਾਂ ਤੂੰ ਇਹ ਗੱਲ ਕਰਤੀ ਹੈ ਨਾ, ਫੇਰ ਨਾ ਕਦੇ ਵੀ ਕਰੀ। ਮੇਰਾ ਮੁੰਡਾ ਨਾ ਕੁੜੀਆਂ ਕੜੀਆਂ ਦੇ ਚੱਕਰਾਂ 'ਚ ਨਾ ਪਵੇ।
ਮੰਮੀ ਦੇਖੋ, ਗੱਲ ਹੈਗੀ ਇੱਦਾਂ, ਮੈਂ ਨਾ ਅੱਜ ਤੁਹਾਡੇ ਨਾਲ ਗੱਲ ਕਰਨੀ ਹੋਈ ਸੀਗੀ। ਮੈਨੂੰ ਨਾ ਕੁੜੀ ਪਸੰਦ ਹੈਗੀ ਆ, ਮੈਂ ਚਾਹੁੰਦਾ ਸੀ ਥੋੜ੍ਹੇ ਦਿਨ ਤੱਕ ਆਪਾਂ ਉਹਨਾਂ ਘਰੇ ਜਾ ਕੇ ਗੱਲ ਕਰਕੇ ਆਈਏ ਅਤੇ ਮੈਂ ਉਹਦੇ ਨਾਲ ਵਿਆਹ ਕਰਵਾਉਣਾ।
ਆਹਾ, ਇੱਧਰ ਕਰੀ ਮੇਰਾ ਪੁੱਤ ਮੂੰਹ। ਤੈਨੂੰ ਮੈਂ ਪਹਿਲੇ ਹੀ ਕਿਹਾ ਸੀ, ਜੇ ਕੋਈ ਕੁੜੀ ਆਊਗੀ ਨਾ ਤਾਂ ਮੇਰੀ ਪਸੰਦ ਦੀ ਆਊਗੀ ਇਸ ਘਰ 'ਚ।
ਮੰਮੀ, ਜ਼ਿੰਦਗੀ ਉਹਦੇ ਨਾਲ ਮੈਂ ਕੱਟਣੀ ਆ, ਰਹਿਣਾ ਸਹਿਣਾ ਮੈਂ ਵਾਂ, ਜੇ ਮੇਰੀ ਉਹਦੇ ਨਾਲ ਅੰਡਰਸਟੈਂਡਿੰਗ ਨਹੀਂ ਹੋਊਗੀ ਤਾਂ ਮੈਂ ਉਹਦੇ ਨਾਲ ਰਹੂੰਗਾ ਕਿਵੇਂ?
ਪੁੱਤ, ਲਵ ਮੈਰਿਜਾਂ ਨਾ ਜ਼ਿਆਦਾ ਦੇਰ ਟਿਕਦੀਆਂ ਨਹੀਂ ਹੁੰਦੀਆਂ, ਨਾਲੇ ਲਵ ਮੈਰਿਜ ਦੇ ਹੱਕ 'ਚ ਨਾ ਮੈਂ ਨਹੀਂ ਹੈਗੀ।
ਮੰਮੀ, ਕੁੜੀ ਬਹੁਤ ਵਧੀਆ ਵਾ, ਤੁਸੀਂ ਉਹਨੂੰ ਇੱਕ ਵਾਰੀ ਮਿਲੋ ਤਾਂ ਸਹੀ। ਉਹ ਮੈਂ ਉਹਦੇ ਨਾਲ ਲੋਇਲ ਆ, ਉਹ ਮੇਰੇ ਨਾਲ ਲੋਇਲ ਆ, ਨਾਲੇ ਉਹ ਆਪਣੀ ਪੂਰੀ ਫੈਮਿਲੀ ਦਾ ਖਿਆਲ ਰੱਖਦੀ ਆ। ਇੱਥੇ ਆਊਗੀ ਨਾ, ਆਪਣਾ ਵੀ ਪੂਰਾ ਖਿਆਲ ਰੱਖੂਗੀ।
ਪੁੱਤ, ਆ ਥੋੜੀ ਦੇਰ ਪਹਿਲੇ ਨਾ ਮੈਂ ਫੋਨ ਤੇ ਗੱਲ ਕਰਦੀ ਪਈ ਸੀ ਤੇ ਕੁੜੀ ਵਾਲਿਆਂ ਨੇ ਨਾ ਤੈਨੂੰ 2-4 ਦਿਨ ਤੱਕ ਦੇਖਣ ਆਣਾ। ਜੇ ਇੱਧਰ ਗੱਲ ਬਣ ਗਈ ਨਾ, ਫਿਰ ਤੈਨੂੰ ਉੱਧਰ ਸਾਰਾ ਕੁਝ ਭੁੱਲਣਾ ਪੈਣਾ। ਪੁੱਤ, ਜੇ ਮੇਰੀ ਪਸੰਦ ਆਊਗੀ ਨਾ ਤਾਂ ਹੀ ਉਹਦੀ ਮੇਰੇ ਨਾਲ ਬਣੂਗੀ, ਜੇ ਤੇਰੀ ਪਸੰਦ ਆਊਗੀ ਨਾ ਫਿਰ ਮੇਰੇ ਨਾਲ ਤਾਂ ਔਖਾ ਆ।